ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਬਾਈ ਹੋਰਾਂ ਕਾ ਦੋ ਝੋਟੀਆਂ ਸੇਲ ਆ, ਇੱਕ ਤਾਜੀ ਸੂਈ ਆ ਤੇ ਦੂਜੀ ਵੀ ਤਾਜੀ ਸੂਈ ਆ, ਤੇ ਪੁੱਛਦੇ ਇਹਨਾਂ ਦੀ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬਾੜ ਸਾਹਿਬ ਜੀ। ਹਾਂਜੀ, ਠੀਕ ਠਾਕ ਜੀ।
ਤੇ ਕਿੰਨੀਆਂ ਜੀ ਆਪਾਂ ਕੋਲ?
ਅੱਜ ਦੋ ਸੇਲ ਜੇ ਝੋਟੀਆਂ।
ਦੋ ਜੀ?
ਹਾਂਜੀ।
ਠੀਕ ਹੈ ਜੀ।
ਤੇ ਜਿਹੜੀ ਪਿਛਲੀ ਵੀਡੀਓ ਪਾਈ, ਬਹੁਤ ਮਹਾਰਾਜ ਦੀ ਕਿਰਪਾ ਨਾਲ ਮਤਲਬ ਵੀ ਸਾਰਾ ਮਾਲ ਵੇਚ ਗਿਆ। ਹਾਂਜੀ, ਤੇ ਮਤਲਬ ਵੀ ਇੱਕ ਘੰਟੇ 'ਚ ਹੀ ਵਿਹਲੇ ਹੋ ਗਏ ਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਵੀਡੀਓ ਚੱਲੀ, ਮਹਾਰਾਜ ਵੀ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਵਾ, ਵੀਰ ਭਰਾਵਾਂ ਨੇ, ਤੇ ਬਹੁਤ ਵਧੀਆ ਵੀਡੀਓ ਚੱਲੀ। ਤੇ ਆ ਵਿਖਾਈਏ ਝੋਟੀ, ਪਹਿਲਾਂ ਝੋਟੀ ਜੇ।
ਠੀਕ ਹੈ ਜੀ, ਵਿਖਾਇਓ ਜੀ।
ਹਾਂਜੀ, ਤੇ ਸੂਈ ਸੂਈ ਜੇ।
ਸੂਈ ਹੈ ਜੀ? ਠੀਕ ਹੈ ਜੀ।
ਹਾਂਜੀ, ਤੇ
ਜਾਣ ਦਿਓ।
ਹਾਂਜੀ,
ਕਿੰਨਾ ਦੁੱਧ ਜੀ ਇੱਕ?
ਨੌ ਦਸ ਕਿਲੋ ਦੁੱਧ ਜੇ ਭਾਜੀ।
ਨੌ ਦਸ ਕਿਲੋ ਦੁੱਧ ਆ। ਵੇਖੋ ਝੋਟੀ ਬਹੁਤ ਚੰਗੀ ਆ।
ਬਹੁਤ
ਤੇ
ਪੰਜ ਛੇ ਦਿਨ ਹੋਏ ਜੇ ਸੂਈ ਨੂੰ, ਬਹੁਤ ਕੱਟੀ ਸਾਫ ਜੇ।
ਹਾਂਜੀ।
ਹਾਂਜੀ, ਬਹੁਤ ਕੱਟੀ ਆ, ਬੱਚਾ ਜੇ ਮਗਰ ਤੇ।
ਹਾਂ, ਅੱਛਾ, ਕੱਟਾ ਮਗਰ ਜੀ।
ਹਾਂਜੀ, ਕੱਟਾ ਮਗਰ ਆ। ਆ ਵੇਖੋ, ਸੀਲ ਠੰਡੀ ਬੜੀ ਜਾਂਦਾ। ਹਾਂਜੀ, ਆ ਵੇਖੋ, ਬਹੁਤ ਸੀਲ ਠੰਡੀ ਆ ਕੱਟੀ।
ਠੀਕ ਹੈ ਜੀ। ਹਾਂ, ਹਾਲੇ ਪਸੰਦ।
ਹਲੇ ਪਸਮੀ ਪੁਸਮੀ ਨਹੀਂ ਆ, ਉਹਦਾ ਚੋਣ ਬੜੀ ਪੋਲੀ ਜੇ, ਚੋਣ ਬੜੀ ਨੰਬਰ ਇੱਕ ਜੇ।
ਠੀਕ ਹੈ ਜੀ।
ਹਾਂਜੀ, ਤੇ ਨਾੜਾ ਵਿਖਾਓ ਚੱਡੇ ਦੇ ਭਾਜੀ, ਵੇਖੋ।
ਨਾਗਾ ਹਾਂ ਜਾਣ ਦਿਓ ਜੀ।
ਹਲੇ ਛੇ ਸੱਤ ਦਿਨ ਹੋਏ ਜੇ ਸੂਈ ਨੂੰ, ਤੇ ਬਾਰਾਂ ਤੇਰਾਂ ਲੀਟਰ ਕੱਢੀ ਜਾਊ ਕੱਟੀ ਦੁੱਧ।
ਹਾਂ,
ਹਾਂਜੀ,
ਹਾਂਜੀ ਹਾਂਜੀ
ਇਹ ਬਹੁਤ ਘਰ ਰੱਖਣਾ ਤੇ ਬਹੁਤ ਵਧੀਆ ਕੱਟੀ।
ਹਾਂਜੀ। ਤੇ ਕਿੰਨਾ ਜੀ?
ਕਰਾਉਣ ਨੂੰ ਭਾਵੇਂ ਉਹਦਾ ਲੱਖ ਵੀ ਕਰੀ ਜਾਈਏ, ਮਾਨ ਤਾਨ ਕਰ ਦਾਂਗੇ ਨੱਬੇ ਜੋ ਹਜ਼ਾਰ ਰੁਪਈਆ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਝੋਟੀ ਸਾਫ ਬੜੀ ਜੇ ਝੋਟੀ, ਤੇ ਬਾਕੀ ਫਿਰਿਆ ਤੁਰਿਆ ਝੋਟੀ ਮਤਲਬ ਵੀ ਇਹੋ ਜੀ ਲੱਭਦੀ ਨਹੀਂ ਆ।
ਹਾਂ, ਤੇ ਦੋ ਹੋਰ ਛੱਡ ਦੀ ਮੈਂ ਕਹਿੰਦਾ।
ਹਾਂਜੀ, ਚਲੋ ਜੋ ਤੁਸੀਂ ਆਖੋਗੇ ਬਾੜ ਸਾਹਿਬ, ਕੋਈ ਗੱਲ ਨਹੀਂ ਤੁਹਾਡਾ।
ਠੀਕ ਹੈ, ਨੱਬੇ ਚ ਦੋ ਹੋਰ ਛੱਡਦਾ ਜੀ ਬਾਈ ਜੀ ਉਹਨਾਂ ਨੇ।
ਹਾਂਜੀ, ਬਹੁਤ ਕੱਟੀ ਬੜੀ ਸਾਫ ਜੇ। ਆਹ ਵੇਖੋ ਰੰਗ ਭਾਗ ਵੇਖੋ ਲਾਏ ਨੇ ਕੱਟੀ ਨੇ, ਦੂਜਾ ਸੂਆ ਜੇ।
ਤੇ ਆਹ ਝੋਟੀ ਵੇਖੋ ਜੀ,
ਵੇਖੋ ਕੱਟੀ ਬਹੁਤ ਸਾਫ ਬੜੀ ਆ ਕੱਟੀ, ਚੋਣ ਇੰਨੀ ਪੋਲੀ ਆ ਨਾ ਕੱਟੀ, ਕੋਈ ਹਿਸਾਬ ਨਹੀਂ।
ਦੂਜਾ ਸੂਆ ਵੇਖੋ ਕਿੱਡੀ ਸਾਫ਼ ਹੈ ਚੱਡੇ ਦੀ। ਆਹ ਵੇਖੋ। ਠੀਕ ਹੈ।
ਹਾਂਜੀ ਹਾਂਜੀ, ਚੋਣ ਬੜੀ ਪੋਲੀ।
ਆਹ ਵੇਖੋ, ਬਹੁਤ ਠੰਡੀ ਸੀਲ ਆ ਤੇ।
ਹਾਂ, ਬਹੁਤ ਸੀਲ ਬੜੀ ਠੰਡੀ ਆ। ਹਲੇ ਅੱਧਾ ਘੰਟਾ ਆਇਆ ਜੇ ਸੂਈ ਨੂੰ, ਤੇ ਬਹੁਤ ਸੀਲ ਠੰਡੀ ਕੱਟੀ, ਮੂੰਹ ਅੱਡੀ ਜਾਂਦੀ ਜੇ, ਬਹੁਤ ਚੰਗੀ ਜੇ।
ਹਾਂਜੀ, ਖੋਲਿਓ ਜੀ। ਆਹ ਵੇਖੋ ਕਿੱਡੀ ਵੇਖੋ ਜਵਾਨ ਕੱਟੀ,
ਇਹ ਕੱਟਾ ਮਗਰ ਜੇ ਇਹਦੇ, ਕੱਟਾ ਮਗਰ।
ਕੱਟਾ ਮਗਰ ਜੀ। ਠੀਕ ਹੈ ਜੀ। ਆਹ ਵੇਖੋ।
ਇਹ ਪਹਿਲੇ ਸੂਏ ਭਾਜੀ ਨੇ ਬਾਰਾਂ ਤੇਰਾਂ ਲੀਟਰ ਕੱਢਿਆ ਜੀ ਦੁੱਧ ਇਹ ਕੱਟੀ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਵੇਖੋ ਥਣ ਵੇਖੋ।
ਖਾਣੇ ਬਹੁਤ ਵਿਰਲੇ ਜਿਹੇ ਆ ਵੇਖੋ, ਡੱਬਾ ਡੱਬ ਵਾਲਾ ਚੱਡਾ ਐ ਵਧੀਆ ਸਾਫ਼, ਵਿਰਲ ਵੇਖੋ ਕਿੰਨਾ ਵਾ ਝੋਟੀ ਹੈ, ਦੋਵੇਂ ਪਾਸੇ ਡੱਬ ਆ।
ਹਾਂਜੀ, ਸਫਾਈ ਬੜੀ ਥਣ ਦੀ ਜੀ, ਬਹੁਤ ਸਫਾਈ ਬੜੀ ਥਣ ਦੀ।
ਆਹ ਵੇਖੋ। ਹਾਂਜੀ ਭਾਜੀ,
ਭਾਜੀ ਵੇਖੋ, ਇਹੋ ਜਿਹਾ ਮੁੱਲ ਬਹੁਤ ਉਦਾਂ ਲੋਕ ਕਰਦੇ ਆ ਵੀ ਇਹੋ ਜਿਹੀ ਕੱਟੀ ਦਾ ਵੀ ਇੱਕ ਪੰਦਰਾਂ ਵੀ ਕਰੀ ਜਾਂਦੇ, ਇੱਕ ਦਸ ਵੀ ਕਰੀ ਜਾਂਦੇ ਜੀ।
ਹਾਂਜੀ। ਹਾਂਜੀ।
ਲੱਖ ਦੀ ਦੇ ਦਾਂਗੇ।
ਕਰ ਦੋ ਮਾਨਤਾਨ।
ਇੱਕ ਹਜ਼ਾਰ ਮਾਨਤਾਨ ਕਰ ਦਾਂਗੇ ਹੋਰ।
ਠੀਕ ਹੈ ਜੀ, ਠੀਕ ਹੈ। ਆਹ ਵੇਖੋ।
ਵੇਖੋ ਸਾਫ ਬੜੀ, ਬਾਕੀ ਆ ਵੇਖੋ ਇੱਕ ਵਾਰੀ ਵਿਖਾਓ, ਵੇਖੋ ਕਿੱਡੀ ਸਾਫ ਬੜੀ ਆ, ਵਿਰਲ ਥਣ ਲੱਗਾ ਇੱਕ ਕੱਲਾ ਕੱਲਾ।
ਹਾਂਜੀ, ਆਹ ਵੇਖੋ, ਆਹ ਵੇਖੋ, ਐ ਦੋਵੇਂ ਬੰਨੇ ਡੱਬ ਆ, ਸਾਫ ਚੱਡੇ ਦੀ ਹੈ, ਕੱਟਾ ਮਗਰ।
ਹਾਂਜੀ।
ਹਾਂਜੀ, ਆਪਣਾ ਨਾਂ ਤੇ ਨੰਬਰ ਦੱਸ ਦਿਓ ਜੀ।
ਨਾਮ ਮੇਰਾ ਜਗਪ੍ਰੀਤ ਸਿੰਘ ਜੀ ਤੇ ਪਿੰਡ ਮੱਤੇਵਾਲ।
ਠੀਕ ਹੈ ਜੀ। ਹਾਂਜੀ।
ਹਾਂਜੀ, ਨੰਬਰ ਲਿਖ ਲਓ ਉਨਾਸੀ ਸੱਤ ਉਨਤਾਲੀ ਸੋਲਾਂ ਛੇ ਸੋਲਾਂ।
ਹਾਂਜੀ, ਠੀਕ ਹੈ।
ਹਾਂਜੀ।